ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਭੈ ਭਲਾਈਆਣਾ। ਸੋ ਪਿਆਰੇ ਬੱਚਿਓ, ਆਪਾਂ ਸਭ ਤੋਂ ਪਹਿਲਾਂ ਗੱਲ ਕੀਤੀ ਸੀ ਪਹਿਲੇ ਲੈਕਚਰ ਦੇ ਵਿੱਚ ਕਿ ਕਵਿਤਾ ਕੀ ਹੁੰਦੀ ਹੈ। ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਕਵਿਤਾ ਨੂੰ ਲਿਖਣ ਦੇ ਲਈ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਸੋ ਸਭ ਤੋਂ ਪਹਿਲਾਂ ਕਵਿਤਾ ਲਿਖਣ ਲਈ ਜ਼ਰੂਰੀ ਗੱਲਾਂ, ਪਹਿਲਾ ਹੈ ਆਪਣੇ ਕੋਲੇ ਵਿਸ਼ਾ, ਕਿ ਜਦੋਂ ਕੋਈ ਆਪਾਂ ਕਵਿਤਾ ਲਿਖਣੀ ਹੈ ਤਾਂ ਕਵਿਤਾ ਨੂੰ ਲਿਖਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਉਸ ਦਾ ਵਿਸ਼ਾ ਅ, ਚੁਣਦੇ ਹਾਂ ਔਰ ਉਸ ਵਿਸ਼ੇ ਦੇ ਬਾਰੇ ਚ ਆਪਾਂ ਅ, ਗਿਆਨ ਆ ਜਿਹੜਾ ਉਹ ਹਾਸਲ ਕਰਦੇ ਹਾਂ। ਸੈਕੰਡ ਪੁਆਇੰਟ ਆਪਣੇ ਕੋਲੇ ਆਉਂਦਾ ਹੈ ਗਿਆਨ, ਕਿ ਉਹ ਜਿਹੜਾ ਵਿਸ਼ਾ ਆਪਾਂ ਚੁਣਿਆ ਉਸ ਵਿਸ਼ੇ ਦੇ ਨਾਲ ਸੰਬੰਧਿਤ ਅਸੀਂ ਆਸੇ-ਪਾਸੇ ਤੋਂ ਗਿਆਨ ਆ ਜਿਹੜਾ ਉਹ ਇਕੱਤਰ ਕਰਦੇ ਹਾਂ, ਇਕੱਠਾ ਕਰਦੇ ਹਾਂ। ਉਹਦੇ ਨਾਲ ਸੰਬੰਧਿਤ ਅਸੀਂ ਕੁਝ ਕਿਤਾਬਾਂ ਪੜ੍ਹਨੀਆਂ ਸਾਨੂੰ ਜ਼ਰੂਰੀ ਹੈ ਤਾਂ ਕਿ ਉਸ ਵਿਸ਼ੇ ਦੇ ਲਈ ਸਾਨੂੰ ਵਿਸ਼ਾਲ ਜਾਣਕਾਰੀ ਹੈ ਜਿਹੜੀ ਉਹ ਮਿਲ ਸਕੇ। ਔਰ ਉਸ ਤੋਂ ਬਾਅਦ ਤੀਜਾ ਪੁਆਇੰਟ ਹੈ ਆਪਣੇ ਕੋਲੇ ਲਿਖਣਾ। ਫਿਰ ਆਪਾਂ ਇਸ ਨੂੰ ਲਿਖਣਾ ਸ਼ੁਰੂ ਕਰਦੇ ਹਾਂ। ਸੋ ਲਿਖਣ ਦੇ ਲਈ ਕੀ ਹੈ ਕਿ ਜਿਹੜੀ ਕਵਿਤਾ ਹੈ, ਕਵਿਤਾ ਦੋ ਤਰ੍ਹਾਂ ਦੀ ਹੈ, ਇੱਕ ਛੰਦਬੱਧ ਕਵਿਤਾ ਔਰ ਇੱਕ ਖੁੱਲੀ ਕਵਿਤਾ। ਸੋ ਇਹਨਾਂ ਦੀਆਂ ਵੰਨਗੀਆਂ ਜਿਹੜੀਆਂ ਹੈ, ਛੰਦਬੱਧ ਕਵਿਤਾ ਕਿਹੜੀ ਹੁੰਦੀ ਹੈ? ਸੋ ਆਓ ਆਪਾਂ ਦੇਖਦੇ ਹਾਂ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਸੋ ਇਹਦੇ ਵਿੱਚ ਕੀ ਹੈ ਕਿ ਜੋ ਆਪਣੇ ਕੋਲੇ ਕੀ ਹੈ, ਇੱਕ, ਦੋ, ਤਿੰਨ, ਜੇ ਆਪਾਂ ਇਸ ਢੰਗ ਨਾਲ ਗਿਣੀਏ ਤਾਂ ਸਾਰੇ ਸ਼ਬਦ ਆ ਜਿਹੜੇ ਉਹ ਬਰਾਬਰ ਹੈ। ਔਰ ਇਹਨਾਂ ਨੂੰ ਜਿਹੜਾ ਅੰਤ ਦੇ ਵਿੱਚ ਆਪਾਂ ਦੇਖਦੇ ਹਾਂ ਬੋਲ ਤੇ ਫੋਲ, ਇਹ ਤੁਕਾਂਤ ਮੇਲ ਹੈ। ਇਹ ਕੀ ਆਪਣੇ ਕੋਲੇ ਤੁਕਾਂਤ ਮੇਲ ਹੈ। ਤੁਕਾਂਤ ਮੇਲ, ਬੋਲ ਤੇ ਫੋਲ, ਇਹ ਆਪਣੇ ਕੋਲੇ ਤੁਕਾਂਤ ਮੇਲ ਹੈ। ਔਰ ਜੋ ਇਸ ਨੂੰ ਬੋਲਣ ਦੇ ਲਈ ਸਮਾਂ ਲੱਗਿਆ, ਬਰਾਬਰ ਸਮਾਂ ਲੱਗਦਾ ਹੈ। ਜਿਹੜੀ ਕਵਿਤਾ ਜਦੋਂ ਆਪਾਂ ਉਹਨੂੰ ਲਿਖਦੇ ਆ, ਜੋ ਆਪਾਂ ਉਹਦੀਆਂ ਸਤਰਾਂ ਲਿਖੀਆਂ, ਉਹਨਾਂ ਦੋਨਾਂ ਸਤਰਾਂ ਨੂੰ ਬੋਲਣ ਦੇ ਲਈ ਬਰਾਬਰ ਦਾ ਸਮਾਂ ਲੱਗੇਗਾ। ਔਰ ਜਿਹੜੀ ਆਪਣੇ ਕੋਲੇ ਹੁੰਦੀ ਹੈ ਖੁੱਲੀ ਕਵਿਤਾ, ਤਾਂ ਖੁੱਲੀ ਕਵਿਤਾ ਦੀ ਵੰਨਗੀ ਕੀ ਹੈ ਕਿ ਵਹਿਮ ਜੇ ਉੱਡੇ ਤਾਂ ਉੱਡੇ ਸਦਕੇ, ਵਹਿਮਾਂ ਦਾ ਉੱਡਣਾ ਜ਼ਰੂਰੀ ਸੀ। ਵਹਿਮ ਜੇ ਉੱਡੇ ਤਾਂ ਉੱਡੇ ਸਦਕੇ, ਵਹਿਮਾਂ ਦਾ ਉੱਡਣਾ ਜ਼ਰੂਰੀ ਸੀ, ਪਰ ਸਾਡੀਆਂ ਸਾਰੀਆਂ ਖੁਸ਼ੀਆਂ ਨਾਲੇ ਗਈਆਂ, ਜਿੰਦ ਕਿੱਥੇ ਟੁਰ ਗਈ ਨਾਲੇ ਰੂਹ ਕਿੱਥੇ ਟੁਰ ਗਈ। ਸੋ ਇਹ ਪ੍ਰੋਫੈਸਰ ਪੂਰਨ ਸਿੰਘ ਦੀ ਲਿਖੀ ਹੋਈ ਕਵਿਤਾ ਹੈ, ਪੁਰਾਣੇ ਪੰਜਾਬ ਨੂੰ ਆਵਾਜ਼ਾਂ। ਔਰ ਇਹਦੇ ਵਿੱਚ ਉਸਨੇ ਖੁੱਲੀ ਕਵਿਤਾ ਦੇ ਵਿੱਚ ਕੀ ਹੁੰਦਾ ਕਿ ਖੁੱਲੀ ਕਵਿਤਾ ਦੇ ਵਿੱਚ ਅਸੀਂ ਇੱਕ ਇਹ ਵਾਰਤਕ ਦਾ ਭਾਗ ਹੈ। ਖੁੱਲੀ ਕਵਿਤਾ ਜਿਹੜੀ ਵਾਰਤਕ ਦਾ ਭਾਗ ਹੈ, ਜਿਹਦੇ ਵਿੱਚ ਅਸੀਂ ਦਿਮਾਗ ਦੀ ਗੱਲ ਕਰਦੇ ਹਾਂ।
ਔਰ ਛੰਦਬੱਧ ਕਵਿਤਾ ਦੇ ਵਿੱਚ ਅਸੀਂ ਦਿਲ ਦੀ ਗੱਲ ਕਰਦੇ ਹਾਂ। ਸੋ ਵਾਰਤਕ ਦਾ ਭਾਗ ਹੋਣ ਕਰਕੇ ਇਹਦੇ ਵਿੱਚ ਅਸੀਂ ਕੁਝ ਮਰਜ਼ੀ ਲਿਖ ਸਕਦੇ ਹਾਂ, ਤਾਂ ਕਰਕੇ ਇਸ ਨੂੰ ਖੁੱਲੀ ਕਵਿਤਾ ਕਿਹਾ ਜਾਂਦਾ। ਸੋ ਪਿਆਰੇ ਬੱਚਿਓ, ਇਹ ਸੀ ਜਾਣਕਾਰੀ ਕਵਿਤਾ ਨੂੰ ਲਿਖਣ ਦੇ ਲਈ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇਗੀ। ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਸਾਰੇ ਬੱਚਿਆਂ ਨੂੰ ਕਵਿਤਾ ਕੀ ਹੈ ਔਰ ਕਵਿਤਾ ਨੂੰ ਲਿਖਣ ਦਾ ਢੰਗ ਹੈ ਜਿਹੜਾ ਉਹ ਪਤਾ ਚੱਲ ਸਕੇ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਵਿਸ਼ੇ ਦੇ ਨਾਲ, ਫੇਰ ਕਰਾਂਗੇ ਤੁਹਾਡੇ ਨਾਲ ਗੱਲਬਾਤ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।